ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ। ਫਿਰੋਜ਼ਾਬਾਦ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ SDM ਆਇਆ ਸੀਗਾ ਅਤੇ SDM ਅੱਗੋਂ ਥੱਪੜ ਮਾਰਨ ਨੂੰ ਆਇਆ ਸੀ ਕਿਸਾਨ ਨੂੰ, ਮਤਲਬ ਸਮਝਦਾ ਸੀਗਾ ਵੀ ਐਵੇਂ ਹੀ ਆ, ਪਰ ਕਿਸਾਨ।